ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹਰ ਸਿੱਖ ਨੂੰ ਸਵੇਰੇ ਉੱਠ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਜਿਨ੍ਹਾਂ ਸਿੱਖਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ, ਉਹ ਹਰ ਰੋਜ਼ ਨਿਤਨੇਮ ਦੇ ਵਿੱਚ ਸ੍ਰੀ ਜਪਜੀ ਸਾਹਿਬ ਦਾ ਪਾਠ, ਸ੍ਰੀ ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਸ੍ਰੀ ਚੌਪਈ ਸਾਹਿਬ ਤੇ ਸ੍ਰੀ ਆਨੰਦ ਸਾਹਿਬ ਦਾ ਪਾਠ ਦਸਵੇਂ ਪਾਤਸ਼ਾਹ ਦੇ ਹੁਕਮਾਂ ਅਨੁਸਾਰ ਜ਼ਰੂਰ ਕਰਦੇ ਹਨ। ਸਾਧ ਸੰਗਤ ਜੀ, ਜਦੋਂ ਅਸੀਂ ਕੋਈ ਵੀ ਸ਼ੁਭ ਕੰਮ ਕਰਨਾ ਹੁੰਦਾ ਹੈ ਤਾਂ ਪਹਿਲਾਂ ਅਸੀਂ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਕਿ ਉਹ ਕੰਮ ਸਿਰੇ ਚੜ੍ਹ ਜਾਏ। ਜੇ ਇੱਕ ਮਨ ਇੱਕ ਚਿੱਤ ਹੋ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ ਜਾਏ ਤਾਂ ਤੁਸੀਂ ਦੇਖਣਾ ਕਿ ਤੁਹਾਡੇ ਸਾਰੇ ਦੁੱਖ ਕਲੇਸ਼ ਮਿਟ ਜਾਣਗੇ। ਸ੍ਰੀ ਜਪਜੀ ਸਾਹਿਬ ਦੇ ਪਾਠ ਵਿੱਚ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਤੁਕ ਲਿਖੀ ਹੈ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਭਾਵ ਅਰਥ ਇਹ ਹੈ ਕਿ ਅਣਗਿਣਤ ਭਗਤ ਗਿਆਨ ਆਦਿਕ ਗੁਣਾਂ ਦੀ ਵਿਚਾਰ ਕਰਨ ਵਾਲੇ ਹਨ ਤੇ ਅਣਗਿਣਤ ਹੀ ਸਤੀ ਸੱਚ ਦੀ ਪਾਲਣਾ ਕਰਨ ਵਾਲੇ ਹਨ ਤੇ ਅਣਗਿਣਤ ਹੀ ਦਾਨ ਕਰਨ ਵਾਲੇ ਦਾਤੇ ਹਨ। ਜਿਸ ਤਰ੍ਹਾਂ ਕਿ raja hari chand ਦੀ sakhi ਆਉਂਦੀ ਹੈ। raja hari chand ਪਟਨੇ ਦੇ ਰਾਜਾ ਤ੍ਰਿਸ਼ੰਕੂ ਦਾ ਪੁੱਤਰ ਸੀ। ਤ੍ਰੇਤੇ ਯੁੱਗ ਵਿੱਚ ਇਹ ਬੜਾ ਸੰਤ ਸੇਵੀ ਤੇ ਪ੍ਰਭੂ ਭਗਤੀ ਵਿੱਚ ਬਹੁਤ ਮਸ਼ਹੂਰ ਰਾਜਾ ਹੋਇਆ ਹੈ। ਇਸ ਦਾ ਇਹ ਨੇਮ ਸੀ ਕਿ ਇਹ ਹਰ ਰੋਜ਼ ਸਵੇਰੇ ਸਵਾ ਮਣ ਸੋਨਾ ਦਾਨ ਕਰਕੇ ਫਿਰ ਅੰਨ ਛਕਦਾ ਸੀ। ਇਸ ਤਰ੍ਹਾਂ ਕਰਨ ਨਾਲ ਇਸ ਦਾ ਇੰਨਾ ਜਸ ਫੈਲਿਆ ਕਿ ਇੰਦਰ ਆਦਿਕ ਦੇਵਤੇ ਤੇ ਵੱਡੇ ਵੱਡੇ ਰਿਸ਼ੀ ਜਿਹੜੇ ਸਨ, ਉਹ ਇਸ ਦਾ ਜਸ ਨਾ ਸਹਾਰ ਸਕੇ। ਇਸ ਲਈ ਇੱਕ ਵਾਰੀ vishvamitar ਨੇ ਇੰਦਰ ਨਾਲ ਸਲਾਹ ਕੀਤੀ ਕਿ raja hari chand ਜਿਹੜਾ ਦਾਨ ਪੁੰਨ ਕਰਦਾ ਹੈ ਤੇ ਇਹ ਜਿਹੜਾ ਸੱਚ ਦੀ ਪਾਲਣਾ ਕਰਦਾ ਹੈ, ਇਸ ਦੀ ਸਾਨੂੰ ਪ੍ਰੀਖਿਆ ਲੈਣੀ ਚਾਹੀਦੀ ਹੈ। ਫੇਰ ਪਤਾ ਲੱਗੂਗਾ ਕਿ ਇਹ ਪੂਰਾ ਹੈ ਕਿ ਨਹੀਂ। ਇਸ ਸਲਾਹ ਅਨੁਸਾਰ vishvamitar ਨੇ ਰਾਜੇ ਨੂੰ ਰਾਤ ਨੂੰ ਇੱਕ ਸੁਪਨਾ ਲਿਆਂਦਾ, ਜਿਸ ਵਿੱਚ ਉਸਨੇ ਆਪਣੇ ਰਾਜ ਭਾਗ ਦੀ ਸਮੱਗਰੀ ਇੱਕ ਬ੍ਰਾਹਮਣ ਨੂੰ ਦਾਨ ਕਰ ਦਿੱਤੀ। ਜਦੋਂ ਰਾਜਾ ਸਵੇਰੇ ਜਾਗਿਆ ਤਾਂ ਉਸਨੇ ਸੁਪਨੇ ਵਿੱਚ ਕੀਤਾ ਹੋਇਆ ਦਾਨ ਵੀ ਆਪਣੇ ਕੋਲ ਰੱਖਣਾ ਆਪਣੇ ਅਸੂਲਾਂ ਦੇ ਵਿਰੁੱਧ ਸਮਝਿਆ। ਇਸ ਵਿਚਾਰ ਅਨੁਸਾਰ ਉਸਨੇ ਢੰਡੋਰਾ ਦੇ ਦਿੱਤਾ ਕਿ ਜਿਸ ਕਿਸੇ ਨੇ ਰਾਤੀ ਸੁਪਨੇ ਵਿੱਚ ਮੇਰੇ ਤੇ ਮੇਰਾ ਰਾਜ ਭਾਗ ਦਾਨ ਲਿਆ ਹੈ, ਉਹ ਆਪਣਾ ਦਾਨ ਆ ਕੇ ਲੈ ਜਾਵੇ।
ਬਸ ਫੇਰ ਕੀ ਸੀ, vishvamitar ਤਾਂ ਇਹੀ ਚਾਹੁੰਦਾ ਸੀ ਕਿ ਇਹ ਸੱਚ ਤੇ ਚੱਲੇ ਤੇ ਮੈਂ ਇਸ ਦਾ ਫਾਇਦਾ ਉਠਾਵਾਂ। ਸੋ ਉਸਨੇ ਝੱਟ ਆਣ ਕੇ ਰਾਜੇ ਨੂੰ ਆਸ਼ੀਰਵਾਦ ਦੇ ਕੇ ਕਹਿਣ ਲੱਗਾ ਕਿ ਰਾਜਨ, ਰਾਤ ਨੂੰ ਤੁਸੀਂ ਮੈਨੂੰ ਹੀ ਸੁਪਨੇ ਵਿੱਚ ਆਪਣਾ ਰਾਜ ਭਾਗ ਸੰਕਲਪ ਕੀਤਾ ਸੀ। ਰਾਜੇ ਨੇ ਧੰਨ ਭਾਗ ਕਹਿ ਕੇ ਖਜ਼ਾਨਿਆਂ ਦੀਆਂ ਸਾਰੀਆਂ ਚਾਬੀਆਂ ਰਿਖੀ ਜੀ ਦੇ ਹਵਾਲੇ ਕਰ ਦਿੱਤੀਆਂ। ਜਦ ਇਹ ਗੱਲ ਹੋ ਗਈ ਤਾਂ ਰਿਖੀ ਨੇ ਕਿਹਾ ਕਿ ਹੇ ਰਾਜਨ, ਦਾਨ ਦੇ ਨਾਲ ਦਕਸ਼ਨਾ ਵੀ ਚਾਹੀਦੀ ਹੈ, ਕਿਉਂਕਿ ਦਕਸ਼ਨਾ ਤੋਂ ਬਿਨਾਂ ਦਾਨ ਸਫਲ ਨਹੀਂ ਹੁੰਦਾ। ਰਾਜੇ ਨੇ ਬੇਨਤੀ ਕੀਤੀ ਕਿ ਹੋਰ ਤਾਂ ਮੇਰੇ ਕੋਲ ਹੁਣ ਕੁਝ ਨਹੀਂ ਹੈਗਾ, ਮੈਨੂੰ, ਮੇਰੀ ਰਾਣੀ ਤੇ ਮੇਰੇ ਪੁੱਤਰ ਨੂੰ ਤੁਸੀਂ ਆਪਣੀ ਦਕਸ਼ਨਾ ਵਿੱਚ ਲੈ ਲਓ ਤੇ ਜਿਸ ਤਰ੍ਹਾਂ ਚਾਹੋ ਆਪਣੀ ਦਕਸ਼ਨਾ ਪੂਰੀ ਕਰ ਲਓ। vishvamitar ਇਹ ਸੁਣ ਕੇ ਬੜਾ ਖੁਸ਼ ਹੋਇਆ ਤੇ vishvamitar ਕਾਸ਼ੀ ਵਿੱਚ ਚਲਾ ਗਿਆ। ਜਾ ਕੇ ਕਾਸ਼ੀ ਦੇ ਰਾਜੇ ਨੂੰ ਮਸਾਨ ਘਾਟ ਦੇ ਚੌਧਰੀ ਚੰਡਾਲ ਦੇ ਕੋਲ ਵੇਚ ਦਿੱਤਾ ਤੇ ਰਾਣੀ ਤਾਰਾ ਨੂੰ ਕੰਵਰ ਰੋਹਤਾਸ ਸਣੇ ਇੱਕ ਵੇਸਵਾ ਦੇ ਕੋਲ ਜਾ ਕੇ ਵੇਚਤਾ। ਚੰਡਾਲ ਨੇ ਰਾਜੇ ਨੂੰ ਮਸਾਨ ਘਾਟ ਉੱਤੇ ਮੁਰਦੇ ਫੂਕਣ ਵਾਸਤੇ ਰੱਖ ਲਿਆ ਤੇ ਉਹਨਾਂ ਦਾ ਮਸੂਲ ਲੈਣ ਵਾਸਤੇ ਲਾ ਦਿੱਤਾ। ਜਿਹੜਾ ਮਸਾਨ ਘਾਟ ਉੱਤੇ ਮੁਰਦਾ ਸੰਸਕਾਰ ਕਰਨ ਵਾਸਤੇ ਆਉਂਦਾ ਸੀ, ਉਹ ਪਹਿਲਾਂ ਇੱਕ ਟਕਾ ਹਰੀਚੰਦ ਨੂੰ ਦਿੰਦਾ ਸੀ, ਫਿਰ ਉਹ ਮੁਰਦਾ ਸਾੜਨ ਦਿੰਦਾ ਸੀ। ਇਸ ਦੇ ਥੋੜੇ ਦਿਨਾਂ ਹੀ ਬਾਅਦ vishvamitar ਨੇ ਐਸਾ ਕਾਰਨ ਕੀਤਾ ਕਿ ਰਾਜੇ ਦੇ ਲੜਕੇ ਰੋਹਤਾਸ ਨੂੰ ਸੱਪ ਨੇ ਕੱਟ ਲਿਆ, ਜਿਸ ਨਾਲ ਕੰਵਰ ਦੀ ਮੌਤ ਹੋ ਗਈ। ਰਾਣੀ ਦੇ ਕੋਲ ਕੋਈ ਪੈਸਾ ਜਾਂ ਕੋਈ ਚੀਜ਼ ਨਹੀਂ ਸੀ, ਇਸ ਕਰਕੇ ਉਸਨੇ ਆਪਣੀ ਅੱਧੀ ਧੋਤੀ ਪਾੜ ਕੇ ਪੁੱਤਰ ਦਾ ਕਫਨ ਬਣਾ ਲਿਆ ਤੇ ਅੱਧੀ ਧੋਤੀ ਨਾਲ ਆਪਣਾ ਤਨ ਕੱਜ ਲਿਆ। ਜਦ ਰਾਣੀ ਆਪਣੇ ਪੁੱਤਰ ਨੂੰ ਸਾੜਨ ਵਾਸਤੇ ਮਸਾਨ ਘਾਟ ਉੱਤੇ ਲੈ ਕੇ ਆਈ ਤਾਂ ਰਾਜਾ ਹਰੀਚੰਦ ਤੇ ਰਾਣੀ ਇੱਕ ਦੂਜੇ ਨੂੰ ਪਛਾਣ ਕੇ ਪੁੱਤਰ ਦੀ ਮੌਤ ਤੇ ਬਹੁਤ ਰੋਏ, ਪਰ ਅੰਤ ਨੂੰ ਮ੍ਰਿਤਕ ਸਰੀਰ ਸਾੜਨ ਵਾਸਤੇ ਰਾਜੇ ਨੇ ਇੱਕ ਟਕਾ ਮਸੂਲ ਮੰਗਿਆ ਜੋ ਰਾਣੀ ਦੇ ਕੋਲ ਨਹੀਂ ਸੀ। ਰਾਜੇ ਨੇ ਕਿਹਾ, ਜਿਸ ਦਾ ਮੈਂ ਨਮਕ ਖਾਂਦਾ ਹਾਂ ਉਸ ਦੇ ਹੁਕਮ ਦੀ ਪਾਲਣਾ ਕਰਨਾ ਮੇਰਾ ਧਰਮ ਹੈ। ਇਸ ਕਰਕੇ ਪੁੱਤਰ ਨੂੰ ਸਾੜਨ ਵਾਸਤੇ ਤੂੰ ਪਹਿਲਾਂ ਇੱਕ ਟਕੇ ਦਾ ਬੰਦੋਬਸਤ ਕਰ। ਰਾਜੇ ਦਾ ਇਹ ਵਿਸ਼ਵਾਸ ਸੁਣ ਕੇ ਰਾਣੀ ਕਹਿਣ ਲੱਗੀ, ਤੁਸੀਂ ਲੜਕੇ ਦੀ ਲੋਥ ਦਾ ਖਿਆਲ ਰੱਖਣਾ, ਮੈਂ ਜਾਂਦੀ ਹਾਂ ਤੇ ਕਿਤੋਂ ਟਕਾ ਮੰਗ ਕੇ ਲਿਆਉਂਦੀ ਹਾਂ। ਰਾਜੇ ਨੇ ਕਿਹਾ, ਜਾ ਤੇ ਛੇਤੀ ਲੈ ਕੇ ਆ।
ਇੰਨੇ ਚਿਰ ਵਿੱਚ ਦੁੱਖ ਭਰੀਆਂ ਸੋਚਾਂ ਸੋਚਦਿਆਂ ਸੂਰਜ ਡੁੱਬ ਗਿਆ ਤੇ ਹਨੇਰਾ ਹੋ ਗਿਆ। ਰਾਣੀ ਟਕਾ ਮੰਗਣ ਵਾਸਤੇ ਵਾਪਸ ਸ਼ਹਿਰ ਨੂੰ ਚਲੀ ਗਈ ਤੇ ਜਦੋਂ ਸ਼ਹਿਰ ਵੱਲ ਜਾ ਰਹੀ ਸੀ ਕਿ ਅੱਗੇ vishvamitar ਜੀ ਨੇ ਪ੍ਰੀਖਿਆ ਨੂੰ ਸਖਤ ਕਰਨ ਵਾਸਤੇ ਇੱਕ ਹੋਰ ਕੌਤਕ ਰਚ ਦਿੱਤਾ। ਰਾਣੀ ਦੇ ਅੱਗੇ ਰਸਤੇ ਵਿੱਚ ਇੱਕ ਮੁਰਦਾ ਬੱਚੇ ਦੀ ਬਨਾਵਟੀ ਲੋਥ ਰੱਖ ਦਿੱਤੀ। ਜਦੋਂ ਰਾਣੀ ਨੇ ਬੱਚੇ ਦੀ ਲੋਥ ਨੂੰ ਦੇਖਿਆ ਤਾਂ ਉਹ ਕੋਲ ਬੈਠ ਕੇ ਉਸ ਨੂੰ ਪਿਆਰ ਕਰਨ ਲੱਗ ਪਈ ਤੇ ਵਿਚਾਰਨ ਲੱਗੀ ਕਿ ਇਹ ਵੀ ਕਿਸੇ ਮੇਰੇ ਵਰਗੀ ਨਿਭਾਗਣ ਦਾ ਸੁੰਦਰ ਲਾਲ ਹੈ ਜੋ ਬੇਸੰਭਾਲਾ ਹੀ ਰਸਤੇ ਵਿੱਚ ਰੁਲ ਰਿਹਾ ਹੈ। ਬਸ ਆਪਣੇ ਬੱਚਿਆਂ ਨੂੰ ਯਾਦ ਕਰਕੇ ਇਸ ਬੱਚੇ ਦੀ ਲੋਥ ਨੂੰ ਵੇਖ ਹੀ ਰਹੀ ਸੀ ਕਿ ਉੱਤੋਂ ਦੌੜੇ ਦੌੜੇ ਦੋ ਚਾਰ ਆਦਮੀ ਆ ਗਏ ਤੇ ਵਕਤਾਂ ਦੀ ਮਾਰੀ tara rani ਨੂੰ ਫੜ ਕੇ ਮੁਰਦੇ ਖਾਣੀ ਤੇ ਬਾਲ ਘਾਤਣੀ ਆਖ ਕੇ ਰਾਜੇ ਦੇ ਪੇਸ਼ ਕਰ ਦਿੱਤਾ ਤੇ ਕਿਹਾ ਕਿ ਇਹ ਕਿਸੇ ਦਾ ਬੱਚਾ ਮਾਰ ਕੇ ਖਾ ਰਹੀ ਸੀ। ਸਾਰੀ ਗੱਲ ਸੁਣ ਕੇ ਰਾਜੇ ਨੇ ਉਸ ਨੂੰ ਮੌਤ ਦੀ ਸਜ਼ਾ ਦੇ ਦਿੱਤੀ। ਮੌਤ ਦੀ ਸਜ਼ਾ ਦੇਣ ਵਾਸਤੇ ਤਲਵਾਰ ਨਾਲ ਸਿਰ ਵੱਢਣ ਦੀ ਕਾਰ ਮਸਾਣ ਘਾਟੀਏ ਦੇ ਹੀ ਸਪੁਰਦ ਸੀ। ਸੋ ਵਿਚਾਰੀ ਤਾਰਾ ਜਿਹੜੀ ਪੁੱਤਰ ਦੀ ਲੋਥ ਨੂੰ ਸੰਸਕਾਰ ਕਰਨ ਵਾਸਤੇ ਟਕਾ ਮੰਗਣ ਵਾਸਤੇ ਗਈ ਸੀ, ਹੁਣ ਆਪ ਹੀ ਲੋਥ ਬਣਨ ਵਾਸਤੇ ਨਿਯਤ ਹੋ ਗਈ। ਸਰਕਾਰੀ ਕਰਮਚਾਰੀ ਰਾਣੀ ਨੂੰ ਕਤਲ ਕਰਨ ਵਾਸਤੇ raja hari chand ਦੇ ਹਵਾਲੇ ਕਰ ਆਏ। ਰਾਜੇ ਹਰੀ ਚੰਦ ਨੇ ਰਾਣੀ ਨੂੰ ਤੇ ਰਾਣੀ ਨੇ ਰਾਜਿਆਂ ਨੂੰ ਦੇਖਿਆ। ਜੋ ਘਟਨਾ ਹੋਈ ਉਹ ਸਾਰੀ tara rani ਨੇ ਰਾਜੇ ਹਰੀ ਚੰਦ ਨੂੰ ਸੁਣਾਈ ਤੇ ਬਿਨਾਂ ਭਾਣਾ ਮੰਨਣ ਦੇ ਹੋਰ ਕੁਝ ਉਪਾਅ ਨਾ ਸੋਚ ਸਕੇ ਤੇ ਅੰਤ ਰਾਜੇ ਨੇ ਰਾਣੀ ਨੂੰ ਕਿਹਾ ਕਿ ਕਤਲ ਹੋਣ ਵਾਸਤੇ ਤਿਆਰ ਹੋ ਜਾਓ, ਮੈਂ ਆਪਣਾ ਫਰਜ਼ ਪਾਲਣਾ ਹੈ, ਹੁਣ ਮੈਂ ਹੋਰ ਸਮਾਂ ਦੇਰੀ ਨਹੀਂ ਕਰ ਸਕਦਾ। ਰਾਣੀ ਸਤ ਬਚਨ ਕਹਿ ਕੇ ਸਿਰ ਧੜ ਤੋਂ ਜੁਦਾ ਕਰਾਉਣ ਵਾਸਤੇ ਤਿਆਰ ਹੋ ਗਈ। ਰਾਜੇ ਹਰੀ ਚੰਦ ਨੇ ਰਾਣੀ ਦਾ ਸਿਰ ਕੱਟਣ ਵਾਸਤੇ ਹੱਥ ਵਿੱਚ ਤਲਵਾਰ ਚੁੱਕੀ, ਪਰ ਵਾਰ ਨਾ ਕਰ ਸਕਿਆ। ਫਿਰ ਰਾਜੇ ਨੇ ਆਪਣੀਆਂ ਅੱਖਾਂ ਉੱਤੇ ਪੱਟੀ ਬੰਨ੍ਹ ਕੇ ਤਲਵਾਰ ਦੋਹਾਂ ਹੱਥਾਂ ਨਾਲ ਚੁੱਕ ਕੇ ਸਿਰ ਤੋਂ ਉੱਚੀ ਕੀਤੀ। ਬਸ ਵਾਰ ਕਰਨ ਵਿੱਚ ਇੱਕ ਛਿਣ ਭਰ ਹੀ ਬਾਕੀ ਸੀ ਕਿ vishvamitar ਨੇ ਪਿੱਛੋਂ ਰਾਜੇ ਦੀ ਤਲਵਾਰ ਫੜ ਲਈ ਤੇ ਕਿਹਾ, ਬਸ ਮੈਂ ਤੇਰੀ ਪ੍ਰੀਖਿਆ ਹੀ ਲੈਣੀ ਸੀ, ਉਹ ਹੋ ਗਈ। ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਆਪਾਂ ਨੂੰ ਵੀ ਇਹੋ ਜਿਹੇ ਦੁੱਖ ਘੇਰਦੇ ਹਨ ਕਿ ਆਪਣਾ ਹੌਸਲਾ ਟੁੱਟ ਜਾਂਦਾ ਹੈ। ਫਿਰ ਆਪਾਂ ਨੂੰ ਕੋਈ ਕਹਿੰਦਾ ਹੈ ਕਿ ਭਾਈ ਭਗਤੀ ਕਰ, ਬਾਣੀ ਪੜ੍ਹ, ਪਰ ਬਾਣੀ ਭਗਤੀ ਕਰਦਿਆਂ ਵੀ ਆਪਣਾ ਹੱਲ ਜਦੋਂ ਨਹੀਂ ਨਿਕਲਦਾ ਤਾਂ ਆਪਣਾ ਵੀ ਹੌਸਲਾ ਟੁੱਟ ਜਾਂਦਾ ਹੈ। ਪਰ ਸਾਧ ਸੰਗਤ ਜੀ, ਪਰਮਾਤਮਾ ਪ੍ਰੀਖਿਆ ਲੈਂਦਾ ਹੈ। ਆਪਾਂ ਨੂੰ ਬਾਣੀ ਪੜ੍ਹਨੀ ਤੇ ਉਸ ਪਰਮਾਤਮਾ ਦਾ ਓਟ ਆਸਰਾ ਕਦੇ ਵੀ ਛੱਡਣਾ ਨਹੀਂ ਚਾਹੀਦਾ। ਤੁਸੀਂ ਦੇਖਿਓ, ਅੰਤਲੇ ਸਮੇਂ ਜ਼ਰੂਰ ਪਰਮਾਤਮਾ ਆ ਕੇ ਤੁਹਾਡੀ ਸਹਾਇਤਾ ਕਰਦਾ ਹੈ। ਉਹ ਅਖੀਰ ਤੁਹਾਡੀ ਬਾਂਹ ਜ਼ਰੂਰ ਫੜੇਗਾ।
ਬਸ ਮਨ ਵਿੱਚ ਪੱਕਾ ਵਿਸ਼ਵਾਸ ਹੋਣਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਜਦੋਂ vishvamitar ਨੇ ਰਾਜੇ ਹਰੀਚੰਦ ਦੀ ਤਲਵਾਰ ਫੜੀ ਤਾਂ ਇਸ ਦੇ ਨਾਲ ਹੀ ਆਕਾਸ਼ ਮੰਡਲ ਵਿੱਚੋਂ ਸਤਵਾਦੀ ਰਾਜੇ ਹਰੀਚੰਦ ਦੀ ਜੈ ਜੈਕਾਰ ਹੋ ਗਈ ਤੇ ਇਸ ਤਰ੍ਹਾਂ ਜੈ ਜੈ ਦੀ ਧੁਨੀ ਗੂੰਜ ਉੱਠੀ। vishvamitar ਜੀ ਨੇ ਰਾਜੇ ਦੀਆਂ ਅੱਖਾਂ ਤੋਂ ਪੱਟੀ ਖੁਲਵਾਈ ਤੇ ਮਾਫੀ ਮੰਗੀ ਕਿ ਕੇਵਲ ਆਪ ਦੇ ਸੱਚ ਦੀ ਪ੍ਰੀਖਿਆ ਵਾਸਤੇ ਆਪ ਨੂੰ, ਰਾਣੀ ਨੂੰ ਤੇ ਕੰਵਰ ਨੂੰ ਇੰਨਾ ਕਸ਼ਟ ਝੱਲਣਾ ਪਿਆ। ਇਸ ਯੁੱਗ ਵਿੱਚ ਤੁਹਾਡੇ ਤੁਲ ਹੋਰ ਕੋਈ ਸਤਵਾਦੀ ਤੇ ਦਾਨੀ ਨਹੀਂ ਹੈ, ਜੋ ਸੁਪਨੇ ਦੇ ਬਚਨ ਦੀ ਪਾਲਣਾ ਕਰਦਾ ਹੋਇਆ ਕਰੜੇ ਤੋਂ ਕਰੜੇ ਕਸ਼ਟਾਂ ਵਿੱਚ ਡੋਲਿਆ ਨਹੀਂ ਹੈ। ਇਸ ਤੋਂ ਬਾਅਦ vishvamitar ਨੇ ਕੰਵਰ ਰੋਹਤਾਸ ਨੂੰ ਜ਼ਿੰਦਾ ਕਰ ਦਿੱਤਾ ਤੇ ਰਾਜੇ ਨੂੰ ਉਸ ਦਾ ਸਾਰਾ ਰਾਜ ਭਾਗ ਵਾਪਸ ਕਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਸੱਚ ਦੇ ਧਾਰਨ ਵਾਲੇ ਐਸੇ ਦਾਨੀ ਪੁਰਸ਼ ਇਸ ਸੰਸਾਰ ਵਿੱਚ ਵਿਰਲੇ ਹੀ ਹੁੰਦੇ ਹਨ, ਪਰ ਪਰਮਾਤਮਾ ਦੇ ਕਿਉਂਕਿ ਲੱਖਾਂ ਹੀ ਬ੍ਰਹਮੰਡ ਹਨ, ਉਹਨਾਂ ਅਨੁਸਾਰ ਐਸੇ ਪੁਰਸ਼ ਵੀ ਉਸ ਦੀ ਰਚਨਾ ਵਿੱਚ ਅਣਗਿਣਤ ਹਨ, ਉਹਨਾਂ ਦਾ ਕੋਈ ਅੰਤ ਨਹੀਂ ਹੈ। ਸੋ ਇਸੇ ਪ੍ਰਕਾਰ ਮਹਾਰਾਜ ਅੱਗੇ ਲਿਖਦੇ ਹਨ, ਅਸੰਖ ਸੂਰ ਮੋਹ ਭਖ ਸਾਰ, ਕਿ ਬੇਅੰਤ ਹੀ ਸੂਰ ਸੂਰਮੇ ਲੜਾਈਆਂ ਵਿੱਚ ਜੂਝਣ ਵਾਲੇ ਆਪਣੇ ਮੂੰਹ ਉੱਤੇ ਭੱਖ ਖਾਣ ਵਾਲੇ ਹਨ, ਜਿਹੜੇ ਕਿ ਸਾਰ, ਲੋਹਾ ਜਾਂ ਕਹਿ ਲਓ ਸ਼ਸਤਰਾਂ ਦੇ ਵਾਰ ਆਪਣੇ ਸਰੀਰ ਤੇ ਝੇਲਦੇ ਹਨ। ਅਰਥਾਤ ਐਸੇ ਅਣਗਿਣਤ ਸੂਰਮੇ ਯੋਧੇ ਹਨ ਜੋ ਰਣ ਭੂਮੀ ਵਿੱਚ ਵੈਰੀ ਤੋਂ ਪਿੱਠ ਉੱਤੇ ਵਾਰ ਖਾਣਾ ਕਾਇਰਤਾ ਸਮਝਦੇ ਹਨ ਤੇ ਮਰਦੇ ਦਮ ਤੱਕ ਦੁਸ਼ਮਣ ਦੇ ਸਾਹਮਣੇ ਹੋ ਕੇ ਮੂੰਹ ਜਾਂ ਛਾਤੀ ਉੱਤੇ ਵਾਰ ਖਾ ਕੇ ਆਪਣੀ ਬਹਾਦਰੀ ਦਾ ਸਬੂਤ ਦਿੰਦੇ ਹਨ। ਇਸੇ ਤਰ੍ਹਾਂ ਹੀ ਮਹਾਰਾਜ ਅੱਗੇ ਲਿਖਦੇ ਹਨ, ਅਸੰਖ ਮੌਨ ਲਿਵ ਲਾਏ ਤਾਰ, ਅਣਗਿਣਤ ਮੌਨੀ ਹਨ ਜੋ ਚੁੱਪ ਧਾਰਨ ਕਰਨ ਵਾਲੇ ਹਨ, ਜੋ ਇੱਕ ਟਕ ਬਿਰਤੀ ਨੂੰ ਲਾਈ ਰੱਖਦੇ ਹਨ। ਅਣਗਿਣਤ ਐਸੇ ਪੁਰਸ਼ ਹਨ ਜੋ ਬੋਲਚਾਲ ਬੰਦ ਕਰਕੇ ਆਪਣੀ ਬਿਰਤੀ ਨੂੰ ਪ੍ਰਭੂ ਧਿਆਨ ਵਿੱਚ ਲਾ ਕੇ ਇਕਾਂਤ ਵਿੱਚ ਬੈਠੇ ਰਹਿੰਦੇ ਹਨ, ਜਾਂ ਇਹ ਕਹਿ ਲਓ ਜੋਗੀ ਜਨ ਪਦਮ ਆਸਨ ਲਗਾ ਕੇ ਆਪਣੀ ਬਿਰਤੀ ਨੂੰ ਇਕਾਗਰ ਕਰਨ ਵਾਸਤੇ ਆਪਣੀ ਨਜ਼ਰ ਦੀ ਇੱਕ ਟਿੱਕੀ ਆਪਣੇ ਨੱਕ ਦੀ ਨੋਕ ਉੱਤੇ ਲਗਾਈ ਰੱਖਦੇ ਹਨ। ਫਿਰ ਅੰਤ ਵਿੱਚ ਮਹਾਰਾਜ ਕਹਿੰਦੇ ਹਨ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਮੇਰੇ ਵਿੱਚ ਕੀ ਸ਼ਕਤੀ ਹੈ ਜੋ ਪਰਮਾਤਮਾ ਦੀ ਭਾਂਤ ਭਾਂਤ ਦੀ ਰਚਨਾ ਦੀ ਵਿਚਾਰ ਕਰ ਸਕਾਂ? ਮੈਂ ਇੱਕ ਵਾਰ ਵੀ ਐਸੇ ਅਨੇਕ ਪ੍ਰਕਾਰ ਦੀ ਰਚਨਾ ਕਰਨ ਵਾਲੇ ਅਕਾਲ ਪੁਰਖ ਤੋਂ ਬਲਿਹਾਰ ਨਹੀਂ ਜਾ ਸਕਦਾ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਜੋ ਤੈਨੂੰ ਭਾਉਂਦੀ ਹੈ ਉਹੀ ਕਾਰ ਚੰਗੀ ਹੈ। ਤੁਹਾਡਾ ਨਿਰਗੁਣ ਸਰੂਪ ਸਦਾ ਸਥਿਰ ਹੈ। ਹੋਰ ਇਹ ਸਾਰੇ ਰੰਗਾ ਰੰਗ ਦੀਆਂ ਕਾਰਾਂ ਕਰਨ ਵਾਲੇ ਜੋ ਮਹਾਰਾਜ ਨੇ ਦੱਸੇ ਹਨ, ਇਹ ਸਭ ਨਾਸ਼ਵਾਨ ਹਨ।
ਸੋ ਪਿਆਰੀ ਸਾਧ ਸੰਗਤ ਜੀ, ਜੋ ਕੁਝ ਵੀ ਆਪਣੀ ਜ਼ਿੰਦਗੀ ਵਿੱਚ ਇਸ ਦੁਨੀਆ ਵਿੱਚ ਹੋ ਰਿਹਾ ਹੈ, ਉਹ ਸਭ ਪਰਮਾਤਮਾ ਦੀ ਮਰਜ਼ੀ ਅਨੁਸਾਰ ਹੋ ਰਿਹਾ ਹੈ। ਸਾਡਾ ਵੱਸ ਨਹੀਂ ਚੱਲਦਾ। ਇਸ ਲਈ ਸਾਨੂੰ ਹਮੇਸ਼ਾ ਬਾਣੀ ਪੜ੍ਹਦੇ ਰਹਿਣਾ ਚਾਹੀਦਾ ਹੈ ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਨਾਮ ਦਾ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਇਸ ਨਾਲ ਸਾਡੀ ਜ਼ਿੰਦਗੀ ਵਿੱਚ ਸੁੱਖ ਤੇ ਸ਼ਾਂਤੀ ਕਾਇਮ ਰਹੇਗੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।